ਤਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੋ ਬੇਨੰਤੀ। ਮੇਰਾ ਦੁਖ ਸੁਖ ਤੁਝੀ ਪਾਸ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਥੋਪੈ ਸੁਆਮੀ, ਮਾਨਸ ਕੀ ਗਤ ਏਹੀ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹਾਂ। ਗੁਰੂ ਸਾਹਿਬ ਨੇ ਕਿਰਪਾ ਮਿਹਰ ਕੀਤੀ ਹੈ, ਸਵਾਸ ਬਖਸ਼ੇ ਨੇ, ਜੀਵਨ ਬਖਸ਼ਿਆ। ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਜਿਵੇਂ ਕਿ ਆਪ ਜੀ ਨੇ ਸਰਵਣ ਕੀਤਾ। ਸੋ ਇਹਨਾਂ ਦਿਨਾਂ ਦੇ ਵਿੱਚ ਹੜ੍ਹਾਂ ਤੋਂ ਦੁਨੀਆ ਬਹੁਤ ਪ੍ਰਭਾਵਿਤ ਹੈ, ਬੜੇ ਪਰੇਸ਼ਾਨੀ ਹੈ, ਬੜਾ ਦੁੱਖ ਹੈ, ਬਹੁਤ ਕੁਝ ਚੱਲ ਰਿਹਾ। ਇਸ ਸਮੇਂ ਦੇ ਵਿੱਚ ਜੇ ਅਸੀਂ ਸੁੱਖ ਸ਼ਾਂਤੀ ਦੇ ਨਾਲ ਪ੍ਰਸ਼ਾਦਾ ਛਕ ਰਹੇ ਹਾਂ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਹਾਂ, ਤੇ ਸੱਚੇ ਪਾਤਸ਼ਾਹ ਦੀ ਮਿਹਰ ਸਮਝੋ, ਮਹਾਰਾਜ ਦੀ ਕਿਰਪਾ ਸਮਝੋ ਬਈ ਸੱਚੇ ਪਾਤਸ਼ਾਹ ਲੰਗਰ ਪ੍ਰਸ਼ਾਦਾ ਸਾਨੂੰ ਘਰ ਬੈਠਿਆਂ ਨੂੰ ਦੇ ਰਿਹਾ। ਆਪਾਂ ਗੁਰੂ ਘਰ ਆ ਕੇ ਸ਼ੁਕਰਾਨਾ ਕਰੀਏ, ਕਿਉਂਕਿ ਜਿੱਥੇ ਇਹ ਜਿਹੜੀ ਹੈ ਆਫਤ ਅਸੀਂ ਕਹਿ ਦਿੰਦੇ ਹਾਂ, ਇਹਦੀ ਮੈਂ ਵਿਚਾਰ ਤੁਹਾਡੇ ਨਾਲ ਕਰਨੀ ਹੈ। ਕਰੋਪੀ ਆਫਤ ਕੀ ਹੈ? ਵੀ ਜਿੱਥੇ ਇਹ ਚੀਜ਼ ਆਉਂਦੀ ਹੈ ਉੱਥੇ ਬਹੁਤ ਨੁਕਸਾਨ ਤੇ ਪਰੇਸ਼ਾਨੀ ਤੇ ਕਈਆਂ ਸਾਲਾਂ ਵਾਸਤੇ ਸੋ ਬੰਦਾ ਪੈਰਾਂ ਤੇ ਨਹੀਂ ਆਉਂਦਾ। ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ, ਰੱਬ ਦਾ ਰੱਜ ਰੱਜ ਆਪਾਂ ਸ਼ੁਕਰਾਨਾ ਕਰੀਏ, ਸ਼ੁਕਰ ਹੈ ਮਾਲਕ ਸਾਨੂੰ ਬਚਾ ਕੇ ਰੱਖਿਆ ਹੋਇਆ। ਮੈਂ ਬੇਨਤੀ ਇਹ ਅੱਗੇ ਵੀ ਕੀਤੀ ਹੈ, ਜਿਹੜੇ ਕਿੱਲੀ ਦੇ ਨਾਲ ਦਾਣੇ ਲੱਗੇ ਰਹਿਣਗੇ ਨਾ, ਬਚਣਗੇ ਉਹ ਧੁਰੇ ਦੇ ਨਾਲ। ਸ਼ਬਦ ਧੁਰੈ, ਗੁਰਬਾਣੀ ਧੁਰੈ, ਕਿੱਲੀ ਹੈ। ਜਿਹੜਾ ਗੁਰਬਾਣੀ ਦੇ ਨਾਲ ਜੁੜ ਕੇ ਰਹੇਗਾ ਉਹ ਬਚੇਗਾ।
ਔਰ ਜਿਹੜਾ ਅੱਜ ਦਾ ਸ਼ਬਦ ਵੀ, ਹੁਕਮਨਾਮਾ ਵੀ ਇਹੀ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਪਈ ਇਹ ਜਿੰਦ ਤਪਦੀ ਹੈ, ਮਨ ਤਪ ਰਿਹਾ ਹੈ, ਆਤਮਾ ਤਪ ਰਹੀ ਹੈ, ਕਿਉਂ ਬਾਰ-ਬਾਰ ਖਪ ਰਹੀ ਹੈ? ਕਿਉਂਕਿ ਬਾਣੀ ਤੋਂ ਦੂਰ ਹੋ ਗਏ। ਅਸੀਂ ਕਹਾਂਗੇ ਵੀ ਬਾਣੀ ਰੋਜ਼ ਪੜ੍ਹਦੇ ਹਾਂ, ਗੁਰਦੁਆਰੇ ਵੀ ਜਾਂਦੇ ਹਾਂ, ਬਾਣੀ ਤੋਂ ਕਿੱਥੇ ਦੂਰ ਹੋਏ ਆ? ਬਾਣੀ ਨੂੰ ਪੜ੍ਹਨਾ ਜਾਂ ਕੱਲਾ ਗੁਰਦੁਆਰੇ ਆਉਣਾ ਬਾਣੀ ਨੂੰ ਮੰਨਣਾ ਨਹੀਂ ਹੈ। ਧਿਆਨ ਦੇਣਾ, ਸਕੂਲੇ ਜਾਣਾ, ਹਾਜ਼ਰੀ ਲਵਾਉਣਾ ਸਭ ਕੁਝ ਨਹੀਂ ਹੈ। ਮਿਹਨਤ ਕਰਨੀ, ਕਮਾਈ ਕਰਨੀ, ਨਤੀਜਾ ਚੰਗਾ ਆਉਣਾ, ਗੱਲ ਇਹ ਹੈ। ਬੀਜ ਬੀਜਣਾ ਕਾਫੀ ਨਹੀਂ ਵੀ ਬਹੁਤ ਚੰਗੀ ਕਿਸਮ ਦਾ ਬੀਜ ਦਿੱਤਾ, ਪਾਣੀ ਵੀ ਚੰਗਾ ਦੇ ਦਿੱਤਾ, ਹਰੀ ਹਰੀ ਫਸਲ ਵੀ ਚੰਗੀ ਲੱਗੇ, ਪਤਾ ਤੇ ਉਦੋਂ ਲੱਗਣਾ ਵੀ ਝਾੜ ਵੀ ਝੜਦਾ। ਜੇ ਝਾੜ ਹੀ ਨਾ ਨਿਕਲਿਆ, ਜੇ ਬੀਜ ਪ੍ਰਫੁੱਲਤ ਹੀ ਨਾ ਹੋਇਆ। ਬਾਣੀ ਨੂੰ ਮੰਨਣਾ, ਬਾਣੀ ਨੂੰ ਮੰਨਣਾ ਸਿਧਾਂਤ ਨੂੰ ਮੰਨਣਾ ਹੈ, ਹੁਕਮ ਨੂੰ ਮੰਨਣਾ ਹੈ। ਜਿਹੜਾ ਸਿਧਾਂਤ ਤੇ ਹੁਕਮ ਨੂੰ ਮੰਨਦਾ ਉਹੀ ਅਸਲ ਦੇ ਵਿੱਚ ਮੱਥਾ ਟੇਕਦਾ, ਉਹੀ ਗੁਰਬਾਣੀ ਦੇ ਨਾਲ ਜੁੜਿਆ। ਬੜੀ ਵਾਰ ਸੁਣਿਆ, ਗੁਰਮਤਿ ਜਿਹੜਾ ਕਥਨੀ ਦਾ ਮਾਰਗ ਨਹੀਂ, ਕਰਨੀ ਦਾ ਮਾਰਗ ਹੈ। ਬੋਲਣ ਨੂੰ ਤੇ ਦੁਨੀਆ ਦੇ ਵਿੱਚ ਸਾਰਾ ਦਿਨ ਟੀਵੀ ਲਾਈ ਰੱਖੋ, ਕੀਰਤਨ ਲਾਈ ਰੱਖੋ, ਉਹਦੇ ਨਾਲ ਠੀਕ ਹੈ, ਚੰਗੀ ਗੱਲ ਹੈ, ਮੈਂ ਇਹ ਨਹੀਂ ਕਹਿੰਦਾ ਵੀ ਉਹ ਲਾਉਣ ਦਾ ਫਾਇਦਾ ਨਹੀਂ। ਜਾਂ ਅਸੀਂ ਇਕੱਲਾ ਪੜ੍ਹੀ ਜਾਈਏ, ਮੈਂ ਤੁਹਾਨੂੰ ਤਿੰਨ ਘੰਟੇ ਸੁਣਾਈ ਜਾਵਾਂ, ਸੁਣਾਈ ਜਾਵਾਂ, ਸੁਣਾਈ ਜਾਵਾਂ, ਤੇ ਜੇ ਉਹ ਮੇਰੇ ਮੰਨਣ ਦੇ ਵਿੱਚ ਪ੍ਰੈਕਟੀਕਲ ਚੀਜ਼ ਨਹੀਂ ਆਉਂਦੀ, ਮੇਰਾ ਸੁਭਾਅ ਨਹੀਂ ਚੇਂਜ ਹੁੰਦਾ, ਬਦਲਦਾ ਨਹੀਂ, ਮੇਰੇ ਅੰਦਰ ਪਿਆਰ ਪੈਦਾ ਨਹੀਂ ਹੁੰਦਾ ਇਸ ਕਾਇਨਾਤ ਦੇ ਲਈ, ਮੇਰੇ ਅੰਦਰ ਦਾਨ ਪੁੰਨ ਦਇਆ ਭਾਵਨਾ ਪੈਦਾ ਨਹੀਂ ਹੁੰਦੀ, ਸਮਦ੍ਰਿਸ਼ਟੀ ਪੈਦਾ ਨਹੀਂ ਹੁੰਦੀ, ਮੇਰੇ ਅੰਦਰ ਦਰਦ ਪੈਦਾ ਨਹੀਂ ਹੁੰਦਾ, ਤੇ ਫਿਰ ਜਿਉਂ ਬਾਂਸ ਵਜਾਈਏ ਫੂਕ ਇਸ ਤਰ੍ਹਾਂ ਦੀ ਹੈ ਬਾਣੀ ਸੁਣਨੀ ਤੇ ਪੜ੍ਹਨੀ। ਜੋ ਅੱਜ ਦਾ ਪ੍ਰੋਗਰਾਮ ਹੈ ਉਹਦੇ ਸੰਬੰਧ ਵਿੱਚ ਤੁਹਾਡੇ ਨਾਲ ਚੰਦ ਵਿਚਾਰਾਂ ਕਰ ਦਵਾਂ। ਆਪਾਂ ਜਦੋਂ ਕੋਈ ਵੀ ਇੱਦਾਂ ਦੀ ਕੁਦਰਤੀ ਆਫਤ ਆਉਂਦੀ ਹੈ, ਅਸੀਂ ਕਹਿੰਦੇ ਬਈ ਕੁਦਰਤ ਨੇ ਬਹੁਤ ਮਾੜਾ ਕੀਤਾ, ਕੁਦਰਤ ਦੀ ਆਫਤ। ਇਹ ਮੈਂ ਤੁਹਾਡੇ ਨਾਲ ਕਲੀਅਰ ਕਰਨਾ, ਕੁਦਰਤ ਦੀ ਹੈ ਜਾਂ ਸਾਡੀ ਲਿਆਂਦੀ ਆਫਤ ਹੈ? ਕੁਦਰਤ ਕਦੀ ਨਹੀਂ ਕਿਸੇ ਨੂੰ ਆਫਤ ਵਿੱਚ ਪਾਉਂਦੀ। ਜੇ ਨਿਆਣੇ ਨੂੰ ਜੰਮਣ ਵਾਲਾ ਮਾਂ ਬਾਪ ਉਹਨਾਂ ਲਈ ਆਫਤ ਹੈ, ਤੇ ਫਿਰ ਰੱਬ ਵੀ ਆਫਤ ਹੈ।
ਜਿਹੜੇ ਸਾਡੇ ਨਿਆਣੇ ਸਾਡੇ ਜੰਮੇ ਨੇ, ਜੇ ਅਸੀਂ ਉਹਨਾਂ ਲਈ ਆਫਤ ਹਾਂ ਤੇ ਫਿਰ ਰੱਬ ਨੂੰ ਵੀ ਕਹਿ ਦਿਓ ਸਾਡੇ ਲਈ ਆਫਤ ਹੈ। ਰੱਬ ਸਾਡੇ ਲਈ ਆਫਤ ਨਹੀਂ, ਕੁਦਰਤ ਸਾਡੇ ਲਈ ਆਫਤ ਨਹੀਂ। ਉਹ ਕਿਵੇਂ? ਉਹ ਕਿਵੇਂ ਜੀ? ਕੁਦਰਤ ਕੀ ਕੁਦਰਤ ਸਾਨੂੰ ਤੰਗ ਕਰਦੀ ਹੈ? ਬਿਲਕੁਲ ਨਹੀਂ। ਕੀ ਕੁਦਰਤ ਸਾਨੂੰ ਡੋਬਣ ਦੇ ਲਈ, ਸਾੜਨ ਦੇ ਲਈ ਬਣੀ ਹੈ? ਬਿਲਕੁਲ ਨਹੀਂ। ਤੇ ਫਿਰ ਕੁਦਰਤ ਕਾਹਦੇ ਲਈ ਬਣੀ ਹੈ? ਕੁਦਰਤ ਤੇ ਸਤਸੰਗਤ ਜੀ ਸਾਡੀ ਸਾਂਭ ਸੰਭਾਲ ਲਈ ਬਣੀ ਹੈ। ਜੰਗਲ ਸਾਡੇ ਲਈ ਬਣੇ ਹੈ, ਦਰਿਆ ਸਾਡੇ ਲਈ ਬਣੇ ਹੈ, ਹਵਾ ਸਾਡੇ ਲਈ ਬਣੀ ਹੈ, ਪਾਣੀ ਸਾਡੇ ਲਈ ਬਣਿਆ। ਇਹਦਾ ਬੈਲੈਂਸ ਖਰਾਬ ਹੋ ਗਿਆ। ਬੈਲੈਂਸ ਕਿਹਨੇ ਕੀਤਾ? ਆ ਪਿੱਛੇ ਦੋ ਮੁਲਕਾਂ ਵਿੱਚ ਜੰਗ ਹੋਈ ਸੀ ਨਾ, ਪਰਮਾਣੂ ਕਿਹਨੇ ਬਣਾਇਆ? ਧਰਮਰਾਜ ਨੇ। ਖਿਮਾ ਕਰਨਾ, ਜਿੱਥੇ ਬੰਬ ਚੱਲੇ, ਚਾਹੇ ਕੋਈ ਪਿਛਲੇ ਸੌ ਸਾਲਾਂ 'ਚ ਚੱਲ ਜਾਓ, ਜਿੱਥੇ ਪਰਮਾਣੂ ਚੱਲਿਆ ਜਾਂ ਚੱਲਦਾ, ਨਸਲ ਤੇ ਫਸਲ ਨਹੀਂ ਉੱਥੇ ਪੈਦਾ ਹੁੰਦੀ। ਧਿਆਨ ਦੇਣਾ, ਬੱਚੇ ਵੀ ਕਈ ਐਸੇ ਮਤਲਬ ਦੇਸ਼ ਨੇ ਉੱਥੇ ਪ੍ਰਫੁੱਲਤ ਨਹੀਂ ਹੁੰਦੀ ਉਹਨਾਂ ਦੀ ਪੂਰੀ ਬਾਡੀ, ਅਪੰਗ ਹੋ ਜਾਂਦੇ ਨੇ। ਇਹ ਕਿੰਨੇ ਮਤਲਬ ਪਰਮਾਣੂ ਕਿੰਨੇ ਬਣਾਇਆ? ਬੰਦੇ ਨੇ ਬਣਾਇਆ ਨਾ। ਮੈਂ ਨਹੀਂ ਕਹਿੰਦਾ, ਬਾਬੇ ਬਾਬੇ ਕੋਲ ਪੁੱਛਦੇ, ਮਹਾਰਾਜ ਜੀ ਦੱਸੋ ਸਾਨੂੰ ਤਾਂ ਜੋ ਕਲੀਅਰ ਹੋਵੇ। ਕਹਿੰਦੇ ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇੱਕ ਦੇਸ਼ ਕਹਿੰਦਾ ਉਹਦੇ ਕੋਲ ਇੰਨੇ ਪਰਮਾਣੂ ਨੇ, ਮੈਂ ਇੰਨੇ ਪਰਮਾਣੂ ਪੈਦਾ ਕਰਨੇ ਨੇ। ਫਿਰ ਉਹਦਾ ਐਕਸਪੈਰੀਮੈਂਟ ਕੀਤਾ ਜਾਂਦਾ, ਜ਼ਮੀਨਾਂ ਦੇ ਅੰਦਰ ਧੱਸਿਆ ਜਾਂਦਾ, ਬਿਲਡਿੰਗਾਂ ਹਿਲਦੀਆਂ ਨੇ। ਕਰਦੇ ਨਾ ਜਦੋਂ ਪ੍ਰੈਕਟਿਸ ਫੌਜੀ ਵੀਰ, ਠੀਕ ਹੈ ਜੀ। ਮੈਂ ਇਹ ਨਹੀਂ ਕਹਿੰਦਾ ਵੀ ਉਹ ਜ਼ਰੂਰੀ ਨਹੀਂ ਹੈ, ਇਹ ਸਾਡੀ ਮਤਲਬ ਇਹ ਸੇਫਟੀ ਦੇ ਲਈ ਜ਼ਰੂਰੀ ਹੈ, ਪਰ ਜੇ ਇਕੱਲਾ ਦੋਸ਼ ਕੁਦਰਤ ਨੂੰ ਦਵੀ ਦਈਏ ਤੇ ਬਿਲਕੁਲ ਗਲਤ ਹੈ। ਆ ਸਾਡੇ ਧੂਸੀ ਬੰਨ ਨੇ ਕਿੰਨੇ ਸੋਹਣੇ, ਅਸੀਂ ਨਿੱਕੇ ਨਿੱਕੇ ਸੀ, ਸੰਘਣੇ ਦਰਖਤ ਸੀ। ਦਰਖਤ ਕੌਣ ਵੱਢ ਗਿਆ? ਰੱਬ? ਕੁਦਰਤ ਨੇ ਵੱਢੇ? ਪਾਏ ਕੁਹਾੜਾ ਮਾਰਿਆ ਗਾਫਲੇ ਆਪਣੇ ਹੱਥ। ਮੈਂ ਕਹਿੰਦਾ ਕੁਦਰਤ ਮੇਰਾ ਭਲਾ ਕਰੀ, ਕਿਉਂ ਤੇਰਾ ਭਲਾ ਕਰੇ? ਦਰਖਤ ਲਾਇਆ ਕਦੀ? ਬਾਬੇ ਨਾਨਕ ਮਹਾਰਾਜ ਜੀ ਦਾ ਬਚਨ ਸੁਣੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪੰਜਾਹ ਸਾਲ ਪਿੱਛੇ ਚੱਲ ਜਾਓ, ਪਾਣੀ ਕਿੰਨਾ ਸੋਹਣਾ ਸੀ, ਮੋਟਰ ਤੋਂ ਬੰਬੀ ਤੋਂ ਹੀ ਪੀ ਲੈਂਦੇ ਸੀ ਨਾ। ਹੁਣ ਫਿਲਟਰ ਤੋਂ ਬਗੈਰ ਲੰਘਦਾ ਨਹੀਂ, ਕੈਂਸਰ ਪੈਦਾ ਕਰਦਾ। ਕਿੰਨੇ ਖਰਾਬ ਕੀਤਾ ਜੀ? ਕੁਦਰਤ ਨੇ।
ਪਵਨ ਗੁਰੂ, ਹਵਾ ਜਿਹੜੀ ਇੰਨਾ ਇੰਨੀ ਪੋਲਿਊਟ ਪੋਲਿਊਸ਼ਨ ਹੋ ਗਿਆ ਭਈ ਸਾਹ ਨਹੀਂ ਆਉਂਦਾ, ਦਮੇ ਦੇ ਲੋਕੀ ਸ਼ਿਕਾਰ ਹੋ ਗਏ। ਕਿੰਨੇ ਰੱਬ ਨੇ ਕੀਤਾ, ਕਿੰਨੇ ਫੈਲਾਇਆ? ਘਰ ਦੇ ਵਿੱਚ ਇੱਕ ਸਾਈਕਲ ਆਂਦੀ ਸੀ ਤੇ ਚਾਅ ਚੜ੍ਹ ਜਾਂਦਾ ਸੀ। ਹੁਣ ਜੇ ਚਾਰ ਜੀ ਨੇ ਤੇ ਚਾਰ ਮੋਟਰਸਾਈਕਲ ਤੇ ਸਕੂਟਰੀਆਂ, ਉਹ ਕੀ ਹੋਣਾ? ਪੋਲਿਊਸ਼ਨ। ਤੇ ਫਿਰ ਜਿਹੜੀ ਧਰਤੀ ਹੈ, ਅੱਗੇ ਫਸਲੀ ਚੱਕਰ ਦੇਖਿਆ ਸੀ? ਫਸਲੀ ਚੱਕਰ, ਫਸਲੀ ਚੱਕਰ ਪੜ੍ਹਨਾ ਜਰਾ ਯੂਟਿਊਬ ਤੇ ਜਾ ਕੇ, ਸਾਡਾ ਫਸਲੀ ਚੱਕਰ ਕੀ ਸੀ। ਹੁਣ ਕਿਸਾਨ ਕੀ ਚਾਹੁੰਦਾ? ਮਾਫ ਕਰਨਾ, ਮੈਂ ਸੱਚਾਈ ਜਿਹੜੀ ਹੈ ਉਹ ਡੰਕੇ ਦੀ ਚੋਟ ਤੇ ਗੁਰੂ ਬਿਲਕੁਲ ਲੌਜਿਕ ਨਾਲ ਦੱਸਦਾ ਕਵਾਂਗਾ। ਜੇ ਵਿਚਾਰ ਕਰਨੀ ਤੇ ਬਹਿ ਕੇ ਕਰ ਸਕਦਾ। ਜਿੱਥੇ ਅਸੀਂ ਕਸੂਰਵਾਰ ਆ, ਕੁਦਰਤ ਨੂੰ ਦੋਸ਼ ਨਾ ਦਈਏ। ਹੜ੍ਹ ਹੜ੍ਹ ਦਾ ਅੱਜ ਦਾ ਦਿਨ, ਉਹਦੇ ਮੈਂ ਸੰਬੰਧ ਵਿੱਚ ਤੁਹਾਡੇ ਨਾਲ ਬੇਨਤੀ ਕਰਦਾ, ਠੀਕ ਹੈ ਜੀ। ਜਿਹੜੀ ਸਾਡੀ ਧਰਤੀ ਸੀ, ਫਸਲੀ ਚੱਕਰ ਇੰਨਾ ਸੋਹਣਾ ਸੀ, ਕਿੱਦਾਂ ਸਾਡੇ ਬਿਜਾਈ ਹੁੰਦੀ ਸੀ ਤੇ ਹੁਣ ਕਿੱਦਾਂ ਬਿਜਾਈ ਹੁੰਦੀ ਹੈ। ਅੱਜ ਤੋਂ ਸੱਤਰ ਸਾਲ ਪਹਿਲਾਂ ਜ਼ਮੀਨ ਦੇ ਵਿੱਚ ਕੀ ਪੈਂਦਾ ਸੀ, ਕਿੰਨੀ ਮਾਤਰਾ ਵਿੱਚ ਪੈਂਦਾ ਸੀ, ਅੱਜ ਕਿੰਨਾ ਪੈਂਦਾ। ਜਿੱਥੇ ਦਵਾਈ ਬਣਦੀ ਹੈ, ਸਪੋਜ਼ ਉਹ ਅਥਰਾਈਜ਼ ਕਰਦੇ ਨੇ ਵੀ ਸੌ ਐਮ ਐਲ ਪਾ ਦਿਓ। ਉਹਦੇ ਕੋਲ ਗਿਆ ਇੱਕ ਹੋਲਸੇਲਰ, ਉਹਨੇ ਅੱਗੇ ਕਹਿਤਾ ਚੱਲ ਤੁਸੀਂ ਇੱਕ ਸੌ ਪੱਚੀ ਪਾ ਦਿਓ, ਠੀਕ ਹੈ ਜੀ। ਉਹ ਤੋਂ ਅੱਗੇ ਗਈ ਦਵਾਈ, ਉਹਨੇ ਵੀ ਕਹਿਤਾ ਥੋੜ੍ਹੀ ਜਿਹੀ ਵਧਾ ਕੇ ਚਲੋ ਤੁਸੀਂ ਡੇਢ ਸੌ ਪਾ ਦਿਓ। ਅੱਗੇ ਆਈ ਸਾਡੇ ਵਰਗੇ, ਸਾਡੇ ਇੱਥੇ ਲਾਗੇ ਕਿਤੇ ਟਾਂਡੇ ਸ਼ਹਿਰ 'ਚ ਉੱਥੋਂ ਖਰੀਦਣ ਗਏ, ਉਹ ਕਹਿੰਦਾ ਹੋਰ ਥੋੜ੍ਹੀ ਜਿਹੀ ਪੱਚੀ ਕੁ ਐਮ ਐਲ ਜ਼ਿਆਦਾ ਪਾ ਦਿਓ, ਠੀਕ ਹੈ ਜੀ। ਤੇ ਜਦੋਂ ਸਾਡੇ ਕੋਲ ਆਈ, ਅਸੀਂ ਕਿਹਾ ਬਈ ਹੋਰ ਪੰਜਾਹ ਸੁੱਟੋ ਜ਼ਿਆਦਾ, ਸੌ ਤੋਂ ਚੱਲੀ ਤੇ ਢਾਈ ਸੌ ਬਣਾ ਦਿੱਤੀ ਜਾਂ ਤਿੰਨ ਸੌ ਬਣਾ ਦਿੱਤੀ। ਤੇ ਜਿੱਥੇ ਉਹ ਪੈਣੀ ਹੈ, ਦੱਸਿਆ ਇੱਕ ਤੋੜਾ ਤੇ ਪਾਤੇ ਚਾਰ, ਤੇ ਧਰਤੀ ਨੇ ਕੀ ਹੋਣਾ? ਪਾਏ ਕੁਹਾੜਾ ਮਾਰਿਆ ਗਾਫਲੇ ਆਪਣੇ, ਝਾੜ ਤੇ ਵਧਾ ਲਿਆ, ਪਰ ਝਾੜ ਨੂੰ ਖਾਣ ਜੋਗੀ ਜ਼ਿੰਦਗੀ ਨਾ ਬਚੀ। ਕਿਹੜਾ ਸੌ ਸਾਲ ਜਿਉਂਦਾ ਜੀ? ਚਾਲੀ ਪੰਜਾਹ 'ਚ ਪਤਾ ਨਹੀਂ ਲੱਗਦਾ ਵੀ ਕਿੱਦਾਂ ਅਟੈਕ ਹੋਈ ਜਾਂਦੇ ਨੇ। ਮੈਂ ਤੁਸੀਂ ਸਾਰਿਆਂ ਦਾ ਸਿਸਟਮ ਖਰਾਬ ਹੋ ਰਿਹਾ, ਕਿਉਂਕਿ ਖਾਣਾ ਕਿੱਥੋਂ ਆ ਰਿਹਾ? ਜ਼ਮੀਨ ਦੇ ਵਿੱਚੋਂ। ਦੁੱਧ ਕਿੱਥੋਂ ਆ ਰਿਹਾ? ਠੀਕ ਹੈ ਜੀ। ਜਿਹੜੇ ਮਹੀਆਂ ਗਾਵਾਂ ਦੇ ਵਿੱਚੋਂ ਆ ਰਹੇ ਆ, ਉਹ ਕਿੱਥੋਂ ਖੁਰਾਕ ਲੈਂਦੇ ਨੇ? ਧਰਤੀ ਦੇ ਵਿੱਚੋਂ। ਧਰਤੀ ਕਿਹਨੇ ਖਰਾਬ ਕੀਤੀ? ਰੱਬ ਨੇ, ਬੰਦੇ ਨੇ, ਆਪਣੇ ਲਾਲਚ ਦੀ ਖਾਤਰ, ਆਪਣੇ ਲਾਲਚ ਦੀ ਖਾਤਰ। ਮੈਂ ਜੋ ਤੁਹਾਡੇ ਨਾਲ ਵਿਚਾਰ ਕਰਦਾ ਹੁੰਦਾ, ਮੈਂ ਬਿਲਕੁਲ ਟੂ the point ਕਰਦਾ। ਇੱਥੇ ਝੂਠ ਬੋਲ ਕੇ ਰੱਬ ਕੋਲੋਂ ਬਚਾਂਗੇ ਨਹੀਂ। ਮੈਂ ਦੋ ਆਪਣੇ ਕੋਈ ਖਾਸ ਮਿੱਤਰ ਦੇਖੇ, ਉਹ ਦੋਨੇ ਕਹਿੰਦੇ ਬਈ ਜ਼ਿਮੀਂਦਾਰ, ਕਹਿੰਦੇ ਯਾਰ ਤੂੰ ਅੱਛਾ ਖਾਦ ਪਾਤੀ? ਕਹਿੰਦਾ ਹਾਂ। ਕਹਿੰਦਾ ਮੈਂ ਤੇ ਇਹ ਪਾਈ, ਸੁੱਟ ਦੋ ਤੋੜੇ ਹੋਰ ਦੇਖੀ ਫਿਰ ਸੋਹਣੀ ਪੈਲੀ ਉਹਨਾਂ ਕੋਲ। ਖਿਮਾ ਕਰਨਾ, ਉਮਰ ਪੰਜਾਹ, ਪਚਵੰਜਾ ਜਾਂ ਸੱਠ ਸਾਲ ਦੇ ਵਿੱਚ ਦੋਨੇ ਹੀ ਮਰ ਗਏ, ਖਤਮ ਹੋ ਗਏ। ਪਾ ਲਓ ਮੈਂ ਕਿਹਾ ਦਵਾਈਆਂ ਤੇ ਕਰ ਲਓ, ਕਰ ਲਓ ਕਮਾਈਆਂ। ਜਦ ਜ਼ਿੰਦਗੀ ਨਾ ਰਹੀ, ਤਰੱਕੀ ਕੀ ਕਰਨੀ ਹੈ? ਜਿੰਨੀ ਤਰੱਕੀ ਇਨਸਾਨ ਨੇ ਅੱਜ ਕੀਤੀ ਹੈ, ਉਮਰ ਛੋਟੀ ਰਹਿ ਗਈ, ਛੋਟੀ। ਆ ਜਿਹੜੇ ਹੁਣ ਦੇ ਬੱਚੇ ਪਨੀਰੀ ਨੇ, ਜਿਹੜੇ ਅਸੀਂ ਪੰਜਾਹ ਜਾਂ ਸੱਠ ਸਾਲ ਦੇ ਆ, ਉਹ ਤੇ ਥੋੜ੍ਹੇ ਚਾਰ ਦਿਨ ਕੱਢ ਜਾਣਗੇ। ਜਿਹੜੀ ਹੁਣ ਪਨੀਰੀ ਆ ਰਹੀ ਹੈ ਨਾ, ਅੱਖਾਂ ਨੂੰ ਚਸ਼ਮੇ ਲੱਗੇ ਨੇ, ਕਿਸੇ ਨੂੰ ਤਿੰਨ ਨੰਬਰ ਦਾ, ਕਿਸੇ ਨੂੰ ਚਾਰ ਨੰਬਰ ਦਾ। ਅਸੀਂ ਬੈਠੇ ਆ ਜਿਹੜੇ, ਸਾਨੂੰ ਕੋਈ ਘੱਟ ਹੀ ਲੱਗੇ ਨੇ, ਚਲੋ ਉਮਰ ਨਾਲ ਤੇ ਲੱਗਣੇ ਨੇ, ਜੰਮਦਿਆਂ ਨੂੰ ਕੀ ਲੱਗਦੇ ਪਏ ਨੇ? ਇਨਫੈਕਸ਼ਨ ਨਹੀਂ ਹਟ ਰਹੀ, ਕਿਉਂ? ਪਾਏ ਕੁਹਾੜਾ ਮਾਰਿਆ, ਗਾਫਲੇ ਆਪਣੇ ਹੱਥ। ਸੋ ਸਤਿ ਸੰਗਤ ਜੀ, ਇਹ ਸਭ ਕੁਝ ਜਿਹੜਾ ਹੋ ਰਿਹਾ ਹੈ, ਮੈਂ ਬੇਨਤੀ ਕਰ ਰਿਹਾ ਸੀ, ਧੂਸੀ ਬੰਦ ਇੰਨੇ ਸੋਹਣੇ ਰੁੱਖ ਹੁੰਦੇ ਸੀ, ਘਟ ਗਏ। ਜਦੋਂ ਬਿਰਲਾ ਦਰਖਤ ਹੋ ਜਾਏਗਾ ਤੇ ਮਿੱਟੀ ਖੁਰਨੀ ਖੁਰਨੀ ਹੈ। ਜਿਹੜੇ ਪਏ ਛੇ ਛੇ ਫੁੱਟ ਦੇ, ਅੱਠ ਅੱਠ ਦੇ ਸੀ, ਚਾਰ ਚਾਰ ਫੁੱਟ ਦੇ, ਕਿਰਾਏ ਨਾਲ ਕੱਟ ਕੱਟ ਕੇ ਕਿੰਨੇ ਕੀਤੇ ਰੱਬ ਨੇ? ਰਸਤੇ ਛੋਟੇ ਕਿੰਨੇ ਕੀਤੇ? ਸੜਕਾਂ ਜਿਹੜੀਆਂ ਨੇ ਆ ਹੁਣ ਵਿੱਚ ਵਿੱਚ ਨਿਕਲਦੀਆਂ ਪਈਆਂ ਨੇ, ਕਿੰਨੀ ਚੌੜੀ ਮੈਂ ਕਈ ਦੇਖੀਆਂ, ਕਿੰਨੀਆਂ ਕਿੰਨੀਆਂ ਚੌੜੀਆਂ, ਤਿੰਨ ਫੁੱਟ ਇੱਧਰੋਂ ਆ ਗਈ, ਤਿੰਨ ਫੁੱਟ ਇੱਧਰੋਂ ਆ ਗਈ, ਤੇ ਉਹ ਕਿੰਨੇ ਖੁਰਚੀ ਸੀ ਜੀ? ਰੱਬ ਆ ਕੇ ਕੁਦਰਤ ਖੁਰਚ ਗਈ, ਛੋਟੀ ਕਰ ਗਈ। ਜਦੋਂ ਸੜਕ ਛੋਟੀ ਹੋਈ, ਦੋ ਗੱਡੀਆਂ ਲੰਘਣ ਲੱਗੀਆਂ, ਇੱਕ ਵਿੱਚ ਵੱਜੀ, ਐਕਸੀਡੈਂਟ ਹੋ ਗਿਆ, ਮਰ ਗਿਆ ਬੰਦਾ। ਕਿਹਨੇ ਮਾਰਿਆ? ਜੇ ਉਹੀ ਪ੍ਰੋਪਰ ਹੁੰਦੀ ਸਿਸਟਮ। ਅੰਗਰੇਜ਼ਾਂ ਦੀ ਗੱਲ ਕਰਦੇ ਆ, ਉਹਨਾਂ ਨੇ ਬਣਾਏ ਪੁਲ ਅੱਜ ਤੱਕ ਕਾਇਮ ਨੇ, ਤੇ ਸਾਡੇ ਪੁਲ ਜਿਹੜੇ ਬਣਾਏ ਇੰਜੀਨੀਅਰਾਂ ਇੰਜੀਨੀਅਰਾਂ ਦੇ, ਉਹ ਦਸ ਸਾਲ ਨਹੀਂ ਕੱਢਦੇ, ਠਾਹ ਕਰਕੇ ਪੈਂਦੇ ਨੇ ਥੱਲੇ। ਪਾਏ ਕੁਹਾੜਾ ਮਾਰਿਆ, ਗਾਫਲੇ ਆਪਣੇ ਹੱਥ, ਵਿੱਚੋਂ ਖਾਂਦੇ ਨੇ, ਵਿੱਚੋਂ ਕਮਿਸ਼ਨ ਹੈ, ਵਿੱਚੋਂ ਧੋਖਾ ਧੜੀ ਹੈ। ਤੇ ਫਿਰ ਸਤਸੰਗ ਜੀ ਇਹ ਆਫਤਾਂ ਆਉਣੀਆਂ ਨੇ। ਉੱਥੇ ਪੁਲ ਰੁੜ ਗਿਆ ਜੀ, ਗੱਡੀਆਂ ਡਿੱਗ ਗਈਆਂ ਜੀ, ਆਹ ਹੋ ਗਿਆ ਜੀ, ਨੁਕਸਾਨ ਹੋ ਗਿਆ ਜੀ, ਧਰਤੀ ਪਾਟ ਗਈ ਜੀ। ਕਿਉਂ ਪਾਟੀ ਜੀ? ਸੜਕਾਂ ਵਹਿ ਗਈਆਂ ਜੀ। ਠੀਕ ਹੈ ਜੀ, ਫੋਰਨ ਕੰਟਰੀ ਵਿੱਚ ਜਾ ਕੇ ਦੇਖੋ, ਉੱਥੇ ਇੰਨੀ ਛੇਤੀ ਠੀਕ ਹੈ, ਉੱਥੇ ਵੀ ਕੁਦਰਤੀ ਇਸ ਤਰ੍ਹਾਂ ਹੁੰਦਾ ਹੈ, ਪਰ ਇੰਨਾ ਨੁਕਸਾਨ ਨਹੀਂ, ਕਿਉਂਕਿ ਉੱਥੇ ਜਿਹੜੀ ਹੈ ਧਰਮ ਇੱਥੇ ਜ਼ਿਆਦਾ, ਲੰਗਰ ਇੱਥੇ ਜ਼ਿਆਦਾ, ਸੇਫਟੀ ਉੱਥੇ ਜ਼ਿਆਦਾ। ਖਿਮਾ ਕਰਨਾ, ਮਾਫ ਕਰਨਾ, ਸਿਸਟਮ ਇੱਥੇ ਜ਼ਿਆਦਾ ਖਰਾ, ਜਿੱਥੇ ਜ਼ਿਆਦਾ ਲੰਗਰ, ਜਿੱਥੇ ਜ਼ਿਆਦਾ ਪੁੰਨ, ਜਿੱਥੇ ਜ਼ਿਆਦਾ ਦਾਨ, ਜਿੱਥੇ ਗੁਰੂਆਂ ਦੀ ਧਰਤੀ। ਪਾਏ ਕੁਹਾੜਾ ਮਾਰਿਆ, ਗਫਲੇ ਆਪਣੇ ਹੱਥ। ਅਸੀਂ ਆਪ ਹੀ ਸਾਰਾ ਕੁਝ ਇਹ ਖੇਲ ਖੇਲਿਆ। ਮੈਂ ਬੇਨਤੀ ਕਰ ਰਿਹਾ ਸੀ, ਜੇ ਮੈਂ ਆਪਣੇ ਜੀਵਨ ਦੇ ਵਿੱਚ ਦਰਖਤ ਨਹੀਂ ਲਾਇਆ ਤੇ ਮੈਂ ਅੱਜ ਵੀ ਦੋਸ਼ੀ ਹਾਂ। ਜੇ ਮੈਂ ਲਾਇਆ ਤੇ ਮੈਂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕਹਿ ਸਕਦਾ, ਮੈਂ ਕੁਦਰਤ ਨਾਲ ਪਿਆਰ ਕਰਦਾ, ਮੈਂ ਕੁਦਰਤ ਨੂੰ ਬਚਾਉਣ ਦੇ ਵਿੱਚ ਆਪਣਾ ਹਿੱਸਾ ਪਾਇਆ।
ਸੋ ਇਸ ਕਰਕੇ ਸਾਧ ਸੰਗਤ ਜੀ, ਦਰਖਤ ਲਾਓ, ਮਿੱਟੀ ਨੂੰ ਸਹੀ ਕਰੋ, ਵਾਤਾਵਰਨ ਨੂੰ ਸਹੀ ਕਰੋ, ਪੋਲਿਊਸ਼ਨ ਘੱਟ ਫੈਲਾਓ, ਬਿਮਾਰੀਆਂ ਤੋਂ ਬਚਾਂਗੇ। ਇਹ ਸਾਰਾ ਸਿਸਟਮ ਜਿਹੜਾ ਕੁਦਰਤ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉਂ ਹੈ? ਰੱਬ ਕਦੀ ਕਿਸੇ ਦਾ ਬੁਰਾ ਨਹੀਂ ਕਰਦਾ। ਮੈਂ ਸ਼ੁਰੂ ਵਿੱਚ ਕਹਿ ਦਿੱਤਾ, ਬਾਪੂ ਕਿਸੇ ਦਾ ਬੁਰਾ ਨਹੀਂ ਕਰਦਾ। ਜੇ ਬਾਪੂ ਬੁਰਾ ਕਰਦਾ, ਫਿਰ ਰੱਬ ਕੁਦਰਤ ਵੀ ਬੁਰਾ ਕਰਦੀ। ਕੁਦਰਤ ਤੇ ਯਾਦ ਦਵਾਉਂਦੀ ਹੈ। ਬਾਣੀ ਕਹਿੰਦੀ ਹੈ, ਜਦੋਂ ਦੁਨੀਆ ਵਿੱਚ ਪਾਪ ਵੱਧ ਜਾਂਦਾ ਹੈ, ਜਦੋਂ ਮੈਂ ਮੇਰੀ ਆ ਜਾਂਦੀ ਹੈ, ਜਦੋਂ ਲੋਕ ਪਤਾ ਨਹੀਂ ਕੀ ਕੁਝ ਕਰਨ ਲੱਗ ਜਾਂਦੇ ਨੇ, ਫਿਰ ਕੁਦਰਤ ਦਿਖਾਉਂਦੀ ਹੈ ਵੀ ਕੁਦਰਤ ਵੀ ਹੈ, ਰੱਬ ਵੀ ਹੈ। ਜਿਹੜੇ ਮੰਨਦੇ ਨਹੀਂ, ਜਿਹੜੇ ਨਾਸਤਿਕ ਹੁੰਦੇ ਨੇ, ਉਹ ਵੀ ਫਿਰ ਕਹਿਣ ਲੱਗ ਜਾਂਦੇ ਨੇ ਵੀ ਪ੍ਰਮਾਤਮਾ ਰੱਬ ਹੈ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਇਕੱਲੇ ਤਨ ਦੇ ਨਹੀਂ, ਇਹ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਪਰਮੇਸ਼ਰ ਤੋਂ ਦੂਰ ਕਰ ਦੂਰ ਹੋ ਕੇ, ਉਹਦੇ ਸਿਧਾਂਤ ਨੂੰ ਵਿਸਰਨ ਕਰਕੇ, ਉਹਦੀ ਸਿੱਖਿਆ ਨੂੰ ਵਿਸਰਨ ਕਰਕੇ ਹੀ ਆਉਂਦੇ ਹਨ। ਇਸ ਕਰਕੇ ਜਦੋਂ ਅਸੀਂ ਨਿਯਮਬੱਧ ਹੋ ਜਾਵਾਂਗੇ, ਨਿਯਮ ਦੇ ਨਾਲ ਤੁਰਾਂਗੇ, ਹਰ ਚੀਜ਼ ਨੂੰ ਪ੍ਰੋਪਰ ਕਰਾਂਗੇ, ਸਿਸਟਮ ਦੇ ਮੁਤਾਬਕ ਚੱਲਾਂਗੇ, ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੋਏਗੀ। ਮੇਰਾ ਨਿਆਣਾ ਸੋਲਾਂ ਸਾਲ ਦਾ ਤੇ ਐਨਫੀਲਡ ਲੈ ਕੇ ਤੁਰਿਆ ਫਿਰਦਾ ਹੈ, ਰੱਬ ਦਾ ਕਸੂਰ ਹੈ? ਰੱਬ ਨੇ ਕਹਿਰ ਕਰ ਦਿੱਤਾ। ਕਿਉਂ ਬਈ? ਲਾਇਸੈਂਸ ਹੈ ਉਹਦੇ ਕੋਲ? ਉਹਨੂੰ ਮਿਲਿਆ? ਘਰਦਿਆਂ ਨੇ ਆਪਣਾ ਹੀ ਦੇ ਦਿੱਤਾ ਲਾਇਸੈਂਸ ਉਹਨੂੰ, ਚੱਕ ਪੁੱਤਰ, ਤਿੰਨ ਮੁੰਡੇ ਬਹਾ ਤੇ ਅਵਾਰਾਗਰਦੀ ਕਰ। ਜਿਹੜੇ ਕਰਦੇ ਨੇ ਉਹਨਾਂ ਦੇ ਲਈ ਹੈ। ਮੇਰਾ ਬੱਚਾ, ਮੈਂ ਉਹਨੂੰ ਦੇਵਾਂਗਾ ਤੇ ਮੈਂ ਕਸੂਰਵਾਰ ਹਾਂ, ਠੀਕ ਹੈ ਜੀ। ਜੇ ਮੈਂ ਉਹਨੂੰ ਕਹਾਂਗਾ ਵੀ ਜਾ ਭੱਜ ਜਾ, ਘੁੰਮ ਫਿਰ, ਲੈ ਜਾ ਪੈਸੇ ਤੇ ਪਵਾ ਤੇਲ ਤੇ ਘੁੰਮ, ਤੇ ਫਿਰ ਕਸੂਰ ਕਿਹਦਾ? ਸਾਡਾ ਕਸੂਰ ਹੈ। ਇਹ ਸਾਰਾ ਜਦੋਂ ਤੱਕ ਬੰਦਾ ਨਿਯਮਬੱਧ ਨਹੀਂ ਹੁੰਦਾ, ਨਿਯਮ ਦੇ ਅਧੀਨ ਨਹੀਂ ਆਉਂਦਾ, ਸਿਸਟਮ ਨੂੰ ਫੋਲੋ ਨਹੀਂ ਕਰਦਾ, ਉਦੋਂ ਤੱਕ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਚਾਹੇ ਰੋਡ ਤੇ ਹੋਣ, ਚਾਹੇ ਦਰਿਆਵਾਂ ਵਿੱਚ ਹੋਣ, ਚਾਹੇ ਹਨੇਰੀ ਝੱਖੜ ਆਏ, ਭੈ ਵਿੱਚ ਪਵਨ ਵਹੇ ਸਦ ਵਾਓ, ਭੈ ਵਿੱਚ ਚੱਲੇ ਲੱਖ ਦਰਿਆਓ। ਉਹ ਮਹਾਰਾਜ ਕਹਿੰਦੇ ਉਹਦੇ ਸਾਰੇ ਭੈ ਵਿੱਚ ਰੱਖੇ ਸੀ। ਮੂਰਖਾ, ਸਭ ਭੈ ਵਿੱਚ ਵਸਦੇ ਨੇ, ਇੱਕ ਮਨ ਤੂੰ ਭੈ ਵਿੱਚ ਨਹੀਂ ਵਸਦਾ। ਸੰਧੀਆਂ ਕਰ ਲੈਣਾ ਤੂੰ ਸਾਈਨ ਕਰਕੇ, ਠੀਕ ਹੈ, ਤੈਨੂੰ ਉਹੀ ਚਾਹੀਦਾ ਨਾ, ਛਿੱਲੜ ਚਾਹੀਦੇ ਨੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੂੰ ਖਰਾਬ ਕਰ ਦਿੰਨਾ। ਤੂੰ ਦੇਸ਼ ਦਾ ਨਹੀਂ ਸੋਚਦਾ, ਤੂੰ ਕੌਮ ਦਾ ਨਹੀਂ ਸੋਚਦਾ। ਐਡੇ ਐਡੇ ਨੁਕਸਾਨ ਕਰ ਦਿੱਤੇ, ਰੱਬ ਨੇ ਨਹੀਂ ਕੀਤੇ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਸ ਕਰਕੇ ਸਾਧ ਸੰਗਤ ਜੀ, ਕੁਦਰਤ ਤੇ ਬਹੁਤ ਸੋਹਣੀ ਸੀ, ਬਲਿਹਾਰੀ ਕੁਦਰਤ। ਮਹਾਰਾਜ ਨੇ ਕਿਹਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇਹ ਜਾਨਵਰ ਮੁੱਕ ਗਏ, ਚਿੜੀਆਂ ਮੁੱਕ ਗਈਆਂ, ਕਿੰਨੇ ਮੁਕਾਈਆਂ? ਕਿੰਨੇ ਮੁਕਾਈਆਂ? ਰੱਬ ਨੇ ਮੁਕਾਈਆਂ? ਅਸੀਂ ਮੁਕਾਈਆਂ।
ਉਹ ਟਾਵਰ ਲਾਉਣ ਵਾਲੇ ਆ ਜਾਂਦੇ ਨੇ, ਕਹਿੰਦੇ ਦਸ ਹਜ਼ਾਰ ਵੀਹ ਹਜ਼ਾਰ ਮਹੀਨੇ ਦਾ ਲਾ ਲਓ, ਆਪਣੇ ਛੱਤ ਤੇ ਲਵਾ ਲਓ। ਅਸੀਂ ਲਵਾ ਲੈਂਦੇ ਹਾਂ ਤੇ ਸਾਰੀਆਂ ਉਹ ਜਿਹੜੀਆਂ ਜੋ ਵੀ ਵਾਈਬ੍ਰੇਸ਼ਨ ਤਰੰਗਾਂ ਨਿਕਲਦੀਆਂ ਨੇ, ਸਭ ਕੁਝ ਖਤਮ ਕਰਦਾ। ਜੇ ਸਤਿ ਸੰਗਤ ਜੀ ਪਸ਼ੂ ਪ੍ਰਜਾਤੀ ਜੀਵ ਇਹ ਜਿਹੜੇ ਪੰਛੀ ਖਤਮ ਹੋਣਗੇ ਤੇ ਮਨੁੱਖ ਵੀ ਛੇਤੀ ਖਤਮ ਹੋਏਗਾ। ਧਿਆਨ ਦੇਣਾ, ਇਹ ਬਿਲਕੁਲ ਸੱਚਾਈ ਹੈ, ਇਹ ਤਰੱਕੀ ਨਹੀਂ ਹੈ। ਬੇਨਤੀ ਇਹ ਕਰ ਰਿਹਾ ਸੀ, ਤਰੱਕੀ ਨਹੀਂ ਹੋਇਆ, ਵਿਨਾਸ਼ ਹੋਇਆ। ਉਮਰਾਂ ਵੱਧ ਵੱਧਦੀਆਂ ਤਰੱਕੀ ਸੀ, ਤੰਦਰੁਸਤੀਆਂ ਮਿਲਦੀਆਂ ਤਰੱਕੀ ਸੀ, ਤੇ ਰੁਜ਼ਗਾਰ ਦੇ ਸਾਧਨ ਹੁੰਦੇ ਤਰੱਕੀ ਸੀ, ਬੱਚੇ ਦੇਸ਼ ਛੱਡ ਕੇ ਬਾਹਰ ਨਾ ਜਾਂਦੇ ਤਰੱਕੀ ਸੀ। ਇਹ ਕੀ ਹੈ? ਤਰੱਕੀਆਂ ਥੋੜ੍ਹੋ ਨੇ ਜਿਹੜੀਆਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ। ਸੋ ਪਾਏ ਕੁਹਾੜਾ ਮਾਰਿਆ ਗਾਫਲੇ ਆਪਣੇ ਹਾਥ, ਪਰ ਜੋ ਹੁਣ ਸਮਾਂ ਬਣ ਚੁੱਕਾ ਹੈ ਉਹਦੀ ਵੀ ਆਪਾਂ ਬੇਨਤੀ ਕਰ ਲੈਣੀ ਹੈ। ਜੋ ਸਮਾਂ ਬਣ ਚੁੱਕਾ ਹੈ ਹੁਣ ਉਸ ਸਮੇਂ ਦੇ ਨਾਲ ਤੇ ਨਜਿੱਠਣਾ ਹੀ ਹੈ ਨਾ। ਤੇ ਹੁਣ ਉਹਨਾਂ ਨੂੰ ਵੀ ਬੇਨਤੀ ਮੈਂ ਕਰਦਾ ਜਿਹੜੇ ਐਨ ਦੜਾ ਦੜ ਕਰੀ ਜਾਂਦੇ ਨੇ ਸੇਵਾ ਖਿਮਾ ਕਰਨਾ, ਅਕਲੀ ਕੀਚੈ ਦਾਨ। ਉਹ ਇੱਦਾਂ ਨਾ ਹੋਵੇ ਵੀ ਇੱਕ ਵਿਚਾਰੇ ਲੋੜਵੰਦ ਨੂੰ ਮਿਲੇ ਹੀ ਨਾ ਤੇ ਕਈ ਬੋਰੇ ਭਰ ਭਰ ਕੇ ਸਟੋਰ ਕਰਦੇ ਪਏ ਨੇ। ਠੀਕ ਹੈ ਜੀ, ਬੜੇ ਤਰੀਕੇ ਦੇ ਨਾਲ ਦਿਲ ਮੇਰਾ ਵੀ ਕਰਦਾ ਜੇ ਰੁਕ ਜਾਓ, ਬੜਾ ਬੜਾ ਕੁਝ ਦੇ ਦਿੱਤਾ, ਬੜੇ ਲੰਗਰ ਸੁੱਟੀ ਜਾਂਦੇ ਨੇ ਢੇਰਾਂ ਦੇ ਢੇਰ। ਉਹ ਕਹਿੰਦੇ ਨੇ ਸ਼ੁਕਰ ਹੈ ਮੌਕਾ ਮਿਲਿਆ ਕਈਆਂ ਨੂੰ ਖਿਮਾ ਕਰਨਾ, ਕਈ ਤਾਂ ਦੇ ਜਿਹੜੇ ਜਮ੍ਹਾਂ ਕਰਦੇ ਨੇ। ਜਦੋਂ ਆਹ ਕੰਮ ਮੁੱਕਣਾ ਤੇ ਲੋਕਾਂ ਨੂੰ ਘਰ ਬਣਾਉਣ ਦੀ ਜ਼ਰੂਰਤ ਪੈਣੀ ਹੈ, ਡੰਗਰਾਂ ਦੀ ਜ਼ਰੂਰਤ ਪੈਣੀ ਹੈ, ਬਿਸਤਰਿਆਂ ਦੀ ਜ਼ਰੂਰਤ ਪੈਣੀ ਹੈ, ਰਜਾਈਆਂ ਤਲਾਈਆਂ ਦੀ ਜ਼ਰੂਰਤ ਪੈਣੀ ਹੈ। ਉਦੋਂ ਕੋਈ ਇੱਕ ਗੱਟਾ ਸੁੱਟਿਆ ਹੋਇਆ ਆਟੇ ਦਾ ਕਿਸੇ ਦੇ ਘਰ, ਚੰਗੀ ਗੱਲ ਹੈ, ਉਹ ਵੀ ਦੇਖ ਕੇ ਲੋੜਵੰਦ ਲੋੜ ਮੁਤਾਬਕ। ਇਹ ਆਪਾਂ ਸਿੱਖੀ ਹੋਈ ਗੱਲ ਹੈ, ਅਸੀਂ ਚੁੱਪ ਕਰਕੇ ਕਦੀ ਨਹੀਂ, ਮੈਂ ਨਹੀਂ ਕਦੀ ਕਿਤੇ ਦਿੱਤਾ, ਖਿਮਾ ਕਰਨਾ, ਮੇਰੀਆਂ ਗੱਲਾਂ ਸਿੱਧੀਆਂ ਹੁੰਦੀਆਂ ਨੇ। ਜਿੱਥੇ ਪਤਾ ਵੀ ਮੇਰਾ ਦਿੱਤਾ ਇੱਕ ਰੁਪਈਆ ਕੰਮ ਆ ਰਿਹਾ, ਕਿਸੇ ਦੇ ਮੂੰਹ ਵਿੱਚ ਪੈ ਰਿਹਾ, ਭਾਵੇਂ ਆਪਣੇ ਹੱਥੀਂ ਪਕਾ ਕੇ ਕਿਉਂ ਨਾ ਲੈ ਕੇ ਜਾਣਾ ਪਵੇ, ਇਹ ਕਰਨਾ। ਤੇ ਜੇ ਐਵੇਂ ਹੀ ਗੋਲਮੋਲੀ ਹੋ ਜਾਣਾ, ਪਤਾ ਨਹੀਂ ਕਿੱਧਰ ਦਾ ਕਿੱਧਰ ਚਲਾ ਜਾਣਾ। ਤੇ ਫਿਰ ਉਹ ਇੱਕ ਬੜੀ ਪਿਆਰੀ ਕਥਾ ਹੁੰਦੀ ਹੈ ਸ਼ਾਰਟ ਦੇ ਵਿੱਚ, ਕਿ ਕੋਈ ਨਾ ਮੰਗਦਾ ਸੀ, ਕਹਿੰਦਾ ਮੈਨੂੰ ਦਾਨ ਦੇ, ਉਹਨੂੰ ਚੁਆਨੀ ਦੇ ਦਿੱਤੀ। ਇੱਕ ਸਮਝਾਉਣ ਦੀ ਗੱਲ ਹੈ, ਕਿਤੇ ਕਿਤਾਬਾਂ 'ਚੋਂ ਨਾ ਲੱਭਣ ਲੱਗ ਪਿਓ। ਕਹਿੰਦਾ ਦਾਨ ਦੇ ਮੈਨੂੰ, ਉਹ ਮਛੇਰਾ ਸੀ, ਕਹਿੰਦਾ ਲੈ ਲਾ ਚੁਆਨੀ। ਉਹਨੇ ਉਹਦਾ ਨਾ ਜਾਲ ਲੈ ਲਿਆ, ਮੱਛੀਆਂ ਫੜਨ ਵਾਲਾ ਜਾਲ। ਜਿਹਨੇ ਦਾਨ ਕੀਤਾ ਉਹ ਸਾਡੇ ਵਰਗਾ ਧਰਮੀ ਬੰਦਾ ਸੀ, ਠੀਕ ਹੈ ਜੀ ਜੀ ਉਹਨੇ ਜਾਲ ਲੈ ਲਿਆ ਉਹਦੇ ਪੈਸਿਆਂ ਦਾ, ਤੇ ਉਹਨੇ ਫਿਰ ਉਹਦੇ ਨਾਲ ਫਿਰ ਮੱਛੀਆਂ ਫੜੀਆਂ, ਫਿਰ ਵੇਚੀਆਂ, ਵੱਢੀਆਂ, ਖਾਧੀਆਂ ਲੋਕਾਂ ਨੇ, ਤੇ ਉਸ ਪਾਪ ਦੇ ਵਿੱਚ ਆ ਗਿਆ। ਤੇ ਕਹਿੰਦੇ ਜਦੋਂ ਉਹ ਕਚਹਿਰੀ ਦੇ ਵਿੱਚ ਪੇਸ਼ ਹੋਇਆ ਉਹ ਬੰਦਾ, ਜਦੋਂ ਉਹਦਾ ਲੇਖਾ ਹੋਣ ਲੱਗਾ, ਕਹਿੰਦੇ ਬੜਾ ਤੂੰ ਪਾਪ ਕੀਤਾ ਬਈ ਜਾਲ ਲਾ ਲਾ ਕੇ। ਤੇ ਜਦੋਂ ਉਹਦੇ ਜਾਲ ਬਾਰੇ ਦੇਖਿਆ ਗਿਆ, ਕਹਿੰਦੇ ਵੀ ਜਾਲ ਲੈ ਕੇ ਕਿਹਨੇ ਦਿੱਤਾ, ਲਿਆਓ ਉਹਨੂੰ ਵੀ ਚੱਕ ਕੇ। ਠੀਕ ਹੈ ਜੀ, ਉਹ ਵੀ ਬਦ ਹਾਮੀ ਭਰਨ ਵਾਲਾ।
ਧਿਆਨ ਦੇਣਾ, ਚੋਰ ਕੀ ਹਾਮਾ ਭਰੇ ਨਾ ਕੋਏ। ਗਲਤ ਬੰਦੇ ਦੀ ਹਾਮੀ, ਗਲਤ ਬੰਦੇ ਦਾ ਗਵਾਹ ਜਿਹੜਾ, ਫਿਰ ਕਹਿੰਦੇ ਨਹੀਂ ਤੇ ਦੇ ਜਾਂ ਦਵਾ। ਐਵੇਂ ਨਾ ਸਾਈਨ ਕਰ ਦਿਓ ਕਿਸੇ, ਭਾਈ ਮੇਰੇ ਬੈਂਕ 'ਚ ਸਾਈਨ ਕਰ ਦਿਓ, ਗਵਾਹੀ ਪਾ ਦਿਓ ਜੀ ਮੈਂ ਕਰਜ਼ਾ ਲੈਣਾ। ਕਈ ਕਹਿੰਦੇ ਨੇ, ਭਾਵੇਂ ਸੱਜਣ ਹੋਵੇ, ਸਾਨੂੰ ਪਤਾ ਹੀ ਨਹੀਂ ਉਹਦਾ ਬੈਕਗਰਾਉਂਡ ਕਿੱਦਾਂ ਦਾ, ਉਹਦਾ ਬੈਲੈਂਸ ਕਿੱਦਾਂ ਦਾ, ਪਤਾ ਨਹੀਂ ਕਿੰਨਾ ਕਰਜ਼ਾ, ਭਾਵੇਂ ਹੋਵੇ ਸਾਡਾ ਸੱਜਣ, ਕਹਿ ਵੀ ਸਾਈਨ ਤੇ ਕਰਾਂਗਾ, ਮੈਨੂੰ ਪਹਿਲਾਂ ਮੈਨੇਜਰ ਕੋਲ ਪੁੱਛ ਲੈਣ ਦੇ ਵੀ ਤੇਰੀ ਬੈਕਗਰਾਉਂਡ ਕੀ ਹੈ। ਇੱਦਾਂ ਹੀ ਨਹੀਂ ਅੱਖਾਂ ਮੀਟ ਕੇ, ਅੱਖੀਂ ਮੀਟ ਕੇ ਨਹੀਂ ਸਾਨੂੰ ਦੱਸਿਆ। ਬਾਣੀ ਇਸ ਨੇ ਸਾਨੂੰ ਚਾਨਣ ਦਿਖਾਇਆ, ਅੱਖਾਂ ਖੋਲ੍ਹ ਕੇ ਤੁਰਨਾ, ਦਾਨ ਵੀ ਅੱਖਾਂ ਖੋਲ੍ਹ ਕੇ ਕਰਨਾ, ਸੱਜਣਤਾਈ ਵੀ ਅੱਖੀਆਂ ਖੋਲ੍ਹ ਕੇ ਕਰਨੀ ਹੈ, ਪੁੰਨ ਵੀ ਅੱਖਾਂ ਖੋਲ੍ਹ ਕੇ ਕਰਨਾ। ਤੇ ਪੈਸਾ ਜੇ ਮੈਂ ਦਿੱਤਾ, ਜੇ ਲਪੇਟ ਕੇ ਉਹਨੂੰ ਕੋਈ ਬੋਝੇ 'ਚ ਪਾ ਕੇ ਤੇ ਚੁਬਰ ਕੇ ਰੱਖ ਲੇ, ਕੰਮ ਹੀ ਨਾ ਆਏ, ਉਹ ਪੈਸੇ ਨੂੰ ਕੀ ਕਰਨਾ, ਖਿਮਾ ਕਰਨਾ। ਇਸ ਕਰਕੇ ਜੋ ਵੀ ਦਿੱਤਾ ਉਹ ਲੱਗ ਜਾਏ। ਸੋ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਦੇਖ ਪਰਖ ਕੇ ਉਹਨਾਂ ਦੀ ਹੁਣ ਵੀ ਚਲੋ ਜਿੰਨੀ ਮਦਦ ਹੋ ਸਕਦੀ ਹੈ, ਬਾਅਦ ਵਿੱਚ ਵੀ ਉਹਨਾਂ ਦੀ ਮਦਦ ਕੀਤੀ ਜਾਏ। ਮੈਂ ਬੇਨਤੀ ਇਹ ਕਰ ਰਿਹਾ ਸੀ, ਜਿਵੇਂ ਅੱਗੇ ਵੀ ਕਈ ਪੋਸਟਾਂ ਮੈਂ ਪੜ੍ਹੀਆਂ, ਸਾਡੇ ਐਨ ਆਰ ਆਈ ਵੀਰ ਬਹੁਤ ਸੇਵਾ ਕਰਦੇ ਨੇ, ਵੱਡੇ ਵੱਡੇ ਕਬੱਡੀ ਦੇ ਟੂਰਨਾਮੈਂਟ ਲਾਉਂਦੇ ਨੇ। ਉਹਨਾਂ ਨੂੰ ਵੀ ਬੇਨਤੀ ਹੈ, ਇਸ ਸਾਲ ਤੁਸੀਂ ਹੁਣ ਖਿਮਾ ਕਰੋ, ਇਸ ਸਾਲ ਭਾਵੇਂ ਉਹ ਪੈਸਾ ਜਿਹੜਾ ਇੱਧਰਲੇ ਪਾਸੇ ਲਾ ਦਿੱਤਾ ਜਾਏ, ਚੰਗੀ ਗੱਲ ਹੈ। ਬਹੁਤ ਵੱਡੇ ਵੱਡੇ ਹਰ ਨਗਰ ਦੇ ਵਿੱਚ ਵੱਡੇ ਵੱਡੇ ਲੈਵਲ ਦੇ ਕੀਰਤਨ ਦਰਬਾਰ ਹੁੰਦੇ ਨੇ, ਲੱਖਾਂ ਰੁਪਈਆ ਲੱਗ ਜਾਂਦੇ ਨੇ। ਅੱਜ ਜ਼ਰੂਰਤ ਹੈ ਪੰਜਾਬ ਦੇ ਨਾਲ ਖੜ੍ਹਨ ਦੀ, ਇਸ ਕਰਕੇ ਉਹਨੂੰ ਵੀ ਆਪਾਂ ਕੋਈ ਸਾਲ ਲੇਟ ਕਰਕੇ ਇਸ ਸਾਲ ਜਿਹਦਾ ਜ਼ਿਆਦਾ ਜ਼ੋਰ ਹੈ ਇੱਧਰ ਆਪਣੇ ਪੰਜਾਬ ਵੱਲ, ਆਪਣੇ ਭਰਾਵਾਂ ਵੱਲ, ਲੋੜਵੰਦਾਂ ਵੱਲ ਲਾਈਏ, ਇਹ ਸਾਡਾ ਫਰਜ਼ ਬਣਦਾ। ਮੈਂ ਤੇ ਸ਼ੁਕਰ ਕਰਦਾ ਭਈ ਨੱਕ ਰਗੜਦਾ ਰੋਟੀ ਨੂੰ ਮੱਥਾ ਟੇਕੀ ਦਾ ਵੀ ਸ਼ੁਕਰ ਹੈ ਥਾਲੀ ਵਿੱਚ ਮਿਲ ਰਹੀ ਹੈ, ਜਿਹਨਾਂ ਨੂੰ ਮਿਲ ਨਹੀਂ ਰਹੀ ਉਹਨਾਂ ਬਾਰੇ ਪੁੱਛੋ। ਰੋਜ਼ ਆ ਕੇ ਮੱਥਾ ਟੇਕਿਆ ਕਰੋ ਸਾਧ ਸੰਗਤ, ਮੈਂ ਵੀ ਤੁਸੀਂ ਵੀ, ਵੀ ਸ਼ੁਕਰ ਹੈ ਮਾਲਕ ਰੋਟੀ ਮਿਲ ਰਹੀ ਹੈ ਤੇ ਉਹ ਉਹਦੇ ਹੱਥ ਹੀ ਹੈ। ਆਹ ਧੂਸੀ ਬੰਨ੍ਹ ਹੈ, ਅਠਾਸੀ ਵੀ ਟੁੱਟਾ ਹੀ ਸੀ, ਮਾੜਾ ਜਿਹਾ ਉਹ ਪਾੜ ਪੈ ਜੇ ਤੇ ਇੱਥੇ ਵੀ ਉੱਦਾਂ ਹੀ ਹੋ ਜਾਣਾ ਸਾਰਾ ਕੁਝ। ਠੀਕ ਹੈ ਜੀ, ਫਿਰ ਕੀ ਕਰਾਂਗੇ? ਉਹ ਮਾਲਕ ਦੇ ਹੱਥ ਹੈ, ਭੈ ਵਿੱਚ ਪਾਉਣ ਵਹੇ ਸਦਭਾਉ। ਸ਼ੁਕਰ ਹੈ ਪਤਾ ਨਹੀਂ ਕਿਹਦੇ ਬਚਨਾਂ ਕਰਕੇ ਅਸੀਂ ਬਚੇ ਹਾਂ। ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਮਹਾਰਾਜ ਨੇ ਅਸੀਸ ਦਿੱਤੀ ਸੀ, ਸ਼ੁਕਰ ਹੈ ਮਹਾਂਪੁਰਖਾਂ ਦੀ ਬੰਦਗੀ ਦੇ ਕਰਕੇ ਅਸੀਂ ਥੋੜ੍ਹਾ ਬਚੇ ਹੋਏ ਹਾਂ। ਫਿਰ ਮੈਂ ਬੇਨਤੀ ਕਰਨਾ, ਬਚਣੇ ਉਹੀ ਨੇ ਜਿਹੜੇ ਕਿੱਲੀ ਨਾਲ ਹੈ, ਜਿਨ੍ਹਾਂ ਦੀਆਂ ਪੈਲੀਆਂ ਪਾਰ ਹੈ, ਉਹ ਵੀ ਤੇ ਬਾਬੇ ਪ੍ਰੇਮ ਸਿੰਘ ਨੂੰ ਮੰਨਣ ਵਾਲੇ ਹੀ ਨੇ। ਠੀਕ ਹੈ ਜੀ, ਇੱਧਰ ਵੀ ਮੰਨਣ ਵਾਲੇ ਨੇ, ਸਾਰੇ ਮੰਨਣ ਵਾਲੇ ਨੇ। ਹੁਣ ਕੀ ਪਤਾ ਪ੍ਰਵਾਨ ਕਿਹੜਾ ਹੁੰਦਾ ਹੈ। ਅਖੀਰ ਦੇ ਵਿੱਚ ਮੈਂ ਤੁਹਾਡੇ ਨਾਲ ਵਿਚਾਰ ਕਰ ਲਵਾਂ। ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੇ ਰੋਗ। ਅਸੀਂ ਸਿਧਾਂਤ ਨੂੰ, ਸਿੱਖਿਆ ਨੂੰ ਭੁੱਲ ਗਏ ਹਾਂ, ਇਸ ਕਰਕੇ ਦੁਖੀ ਹੋਏ ਹਾਂ। ਗਿਆਨੀ ਚੇਤ ਸਿੰਘ, ਦੁਬਾਰਾ ਸੁਣਿਓ, ਗਿਆਨੀ ਚੇਤ ਸਿੰਘ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਸੰਤ ਬਾਬਾ ਪ੍ਰੇਮ ਸਿੰਘ ਦੀ ਜੀਵਨੀ ਲਿਖੀ ਹੈ ਤੇ ਮੈਂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨੂੰ ਬੜੀ ਡਿਟੇਲ ਵਿੱਚ ਚਾਰ ਪੰਜ ਸਾਲ ਪਹਿਲਾਂ, ਮਤਲਬ ਅੱਧੇ ਅੱਧੇ ਘੰਟੇ ਦੀਆਂ ਜਿਹੜੀਆਂ ਵੀਡੀਓ ਨੇ ਉਹ YouTube 'ਤੇ ਪਈਆਂ ਹੋਈਆਂ ਨੇ ਬਾਬਾ ਪ੍ਰੇਮ ਸਿੰਘ ਦੇ ਜੀਵਨ ਬਾਰੇ। ਉਹਦੇ ਵਿੱਚ ਉਹਨਾਂ ਨੇ ਤਕਰੀਬਨ ਸ਼ਾਇਦ ਉੱਨੀ ਸੌ ਅਠਾਰਾਂ ਤੋਂ ਲੈ ਕੇ ਕੁਛ ਇਸ ਤਰ੍ਹਾਂ ਹੀ ਹੈ, ਅੱਗੇ ਪਿੱਛੇ ਨਾ ਹੋ ਜਾਏ ਡੇਟ, ਲਗਭਗ ਨੌ ਦਸ ਸਾਲ ਕੁਝ ਕਾਨ ਵਿਚਾਰ ਸੁਧਾਰਕ ਕਾਨਫਰੰਸਾਂ ਕੀਤੀਆਂ। ਉਹਦੇ ਵਿੱਚ ਬਹੁਤ ਹਾਈ ਲੈਵਲ ਦੇ ਜਿਹੜੇ ਵਿਦਵਾਨ ਤੇ ਮਹਾਂਪੁਰਸ਼ਾਂ ਨੂੰ ਇਕੱਤਰ ਕਰਕੇ ਦਸ ਸਾਲ ਡਿਸਕਸ਼ਨ ਹੁੰਦਾ ਰਿਹਾ ਸਮਾਜ ਤੇ ਕੌਮ ਤੇ ਬਰਾਦਰੀ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ। ਉਹਨਾਂ ਦੇ ਲਈ ਉਹਨਾਂ ਨੇ ਨਾ ਕੁਝ ਵਿਚਾਰ ਸੁਧਾਰਕ ਬਾਰਾਂ ਤੇਰਾਂ ਮਤਲਬ ਬਚਨ ਨੇ, ਉਹ ਵਾਕ ਨੇ, ਤੇ ਉਹ ਸਾਰੇ ਰਿਟਨ ਮਤਲਬ ਰਜਿਸਟਰ ਕੀਤੇ ਪਈ ਜਿਸ ਇਲਾਕੇ ਦੇ ਵਿੱਚ ਅਸੀਂ ਹਾਂ, ਜਾਂ ਸਾਰਿਆਂ ਵਾਸਤੇ ਸਾਂਝਾ ਹੀ ਉਪਦੇਸ਼ ਹੁੰਦਾ ਵੀ ਤੁਹਾਨੂੰ ਇਹ ਚੀਜ਼ਾਂ ਕਰਨੀਆਂ ਪੈਣਗੀਆਂ, ਜੇ ਇਹ ਚੀਜ਼ਾਂ ਤੁਸੀਂ ਨਾ ਕੀਤੀਆਂ ਤੇ ਖੁਆਰ ਹੋਵੋਗੇ। ਤੇ ਉਹ ਚੀਜ਼ਾਂ ਜਿਹੜੀਆਂ ਨੇ ਤੁਸੀਂ ਇਹ ਗਿਆਨੀ ਚੇਤ ਸਿੰਘ ਜੀ ਦੀ ਕਿਤਾਬ ਏਡੀ ਕੀ ਉਹ ਲੈ ਲੈਣਾ, ਜਾਂ ਦਾਸ ਦਾ ਨਾਮ ਭਰ ਕੇ ਉੱਥੇ ਲਿਖ ਲੈਣਾ ਵਿਚਾਰ ਸੁਧਾਰਕ ਕਾਨਫਰੰਸ ਸੰਤ ਬਾਬਾ ਪ੍ਰੇਮ ਸਿੰਘ, ਉਹ ਬਾਰਾਂ ਤੇਰਾਂ ਪੁਆਇੰਟ ਨੇ, ਉਹਨਾਂ ਨੂੰ ਸੁਣ ਲੈਣਾ। ਉਹਦੇ ਵਿੱਚੋਂ ਮੈਂ ਕਹਿੰਦਾ ਪੰਜ ਚਾਰ ਪਰਸੈਂਟ ਹੋਣਗੇ ਅਸੀਂ ਜਿੰਨੇ ਬੈਠੇ ਹਾਂ ਜਿਹੜੇ ਮੰਨਦੇ ਹੋਵਾਂਗੇ, ਬਾਕੀ ਸਾਰਿਆਂ ਨੇ ਬਾਬਾ ਪ੍ਰੇਮ ਸਿੰਘ ਦੇ ਉਹ ਬਚਨ ਛੱਡ ਦਿੱਤੇ ਤੇ ਆ ਤਾਂ ਹੀ ਇੱਦਾਂ ਦਾ ਕੰਮ ਬਣ ਰਿਹਾ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਉਹ ਹੁਣ ਸਮਾਂ ਹੋ ਗਿਆ, ਮੈਂ ਤੁਹਾਡੇ ਨਾਲ ਕਿਸੇ ਦਿਨ ਉਹ ਸਾਰੀਆਂ ਡਿਸਕਸ ਕਰਾਂਗਾ ਤੇ ਉਹਦੇ ਵਿੱਚ ਫਿਰ ਸਤਿ ਸੰਗਤ ਜੀ ਉਹ ਝੰਜੋੜ ਕੇ ਰੱਖ ਦਿੱਤਾ ਮਹਾਂਪੁਰਸ਼ਾਂ ਨੇ ਵੀ ਇਹ ਚੀਜ਼ਾਂ ਕਰਨੀਆਂ, ਜੇ ਤੁਸੀਂ ਇਹ ਇਹਦੇ ਤੋਂ ਦੂਰ ਹੋ ਗਏ ਤੇ ਫਿਰ ਮੈਨੂੰ ਨਾ ਕਹਿਣਾ, ਫਿਰ ਤੁਸੀਂ ਖੁਆਰ ਹੋਵੋਗੇ, ਦੁਖੀ ਹੋਵੋਗੇ। ਸੋ ਇਸ ਕਰਕੇ ਸਾਧ ਸੰਗਤ ਜੀ ਮੈਂ ਵਿਚਾਰ ਸ਼ੁਰੂ ਕੀਤੀ ਸੀ, ਕੁਦਰਤ ਦਾ ਕੋਈ ਕਸੂਰ ਨਹੀਂ, ਅਸੀਂ ਆਪਣੇ ਆਪ ਵਿੱਚ ਸੁਧਾਰ ਲਿਆਈਏ, ਅਸੀਂ ਕੁਦਰਤ ਨਾਲ ਪਿਆਰ ਕਰੀਏ, ਅਸੀਂ ਪਸ਼ੂ ਪੰਛੀ ਨਾਲ ਪਿਆਰ ਕਰੀਏ, ਅਸੀਂ ਪਾਣੀ ਨੂੰ ਸੰਭਾਲੀਏ, ਅਸੀਂ ਧਰਤੀ ਨੂੰ ਖਰਾਬ ਨਾ ਕਰੀਏ, ਅਸੀਂ ਹਵਾ ਨੂੰ ਪ੍ਰਦੂਸ਼ਿਤ ਨਾ ਕਰੀਏ। ਹਰ ਬੰਦਾ ਜੇ ਅੱਜ ਤੋਂ ਯੋਗਦਾਨ ਪਾਉਣਾ ਸ਼ੁਰੂ ਕਰ ਦੇਵੇ ਤੇ ਸਤਿ ਸੰਗਤ ਜੀ ਮੈਂ ਕਹਿੰਦਾ ਮੈਨੂੰ ਸੋਹਣਾ ਸਮਾਜ ਮਿਲੇ, ਪਰ ਸ਼ੁਰੂਆਤ ਮੇਰਾ ਗੁਆਂਢੀ ਕਰੇ। ਵਾਏ ਮੈਨੂੰ ਸੋਹਣਾ ਸਮਾਜ ਚਾਹੀਦਾ, ਮੈਨੂੰ ਸੋਹਣਾ ਸਿਸਟਮ ਚਾਹੀਦਾ ਜਿੱਥੇ ਮੇਰੀ ਧੀ ਭੈਣ ਮਾਂ ਸੇਫ ਹੋਵੇ। ਤੇ ਸ਼ੁਰੂਆਤ ਕਿੱਥੇ ਕਰਨੀ? ਜਦੋਂ ਅਸੀਂ ਆਪਣੇ ਤੋਂ ਹਰ ਇੱਕ ਨੇ ਕਰ ਲਈ ਤੇ ਆਪ ਹੀ ਚੰਗਾ ਸਮਾਜ ਬਣ ਜਾਏਗਾ, ਆਪ ਹੀ ਸਿਸਟਮ ਚੰਗਾ ਹੋ ਜਾਏਗਾ। ਠੀਕ ਹੈ ਜੀ। ਅਸੀਂ ਜੇ ਮਤਲਬ ਕਾਨੂੰਨ ਨੂੰ ਫੋਲੋ ਨਹੀਂ ਕਰਦੇ, ਅਸੀਂ ਜੇ ਕਾਨੂੰਨ ਨੂੰ ਬਿਲਕੁਲ ਇਗਨੋਰ ਕਰਦੇ ਹਾਂ, ਤੇ ਫਿਰ ਆਪਣੇ ਆਪ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਇਹ ਆਉਣੀਆਂ ਹੀ ਆਉਣੀਆਂ ਨੇ। ਇਮਾਨਦਾਰੀ ਪੜ੍ਹਦੇ ਤੇ ਹਾਂ, ਜੇ ਇਮਾਨਦਾਰੀ ਰੱਖਣੀ ਹੈ, ਚਾਹੇ ਸਾਡੇ ਲੀਡਰ ਲੋਕ ਨੇ, ਚਾਹੇ ਸਾਡੇ ਧਾਰਮਿਕ ਆਗੂ ਨੇ, ਚਾਹੇ ਕੌਮ ਦੇ ਜਥੇਦਾਰ ਨੇ, ਸਮਝੌਤਾ ਕੋਈ ਕਿਸੇ ਨਾਲ ਨਾ ਕਰੇ। ਮਨੁੱਖਤਾ ਦੀ ਸੇਵਾ ਦੇ ਲਈ ਸੱਚ ਤੇ ਇਮਾਨਦਾਰੀ ਨਾਲ ਪਹਿਰਾ ਦੇਵੇ, ਆਪੇ ਹੀ ਸਾਰਾ ਕੁਝ ਠੀਕ ਹੋ ਜਾਏਗਾ। ਸੋ ਸੱਚੇ ਪਾਤਸ਼ਾਹ ਮਿਹਰ ਕਰਨ। ਸੋ ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ ਹਨ, ਸੋ ਹਰ ਨਗਰ ਦੇ ਵਿੱਚੋਂ ਸੇਵਾ ਜਾ ਰਹੀ ਹੈ, ਜੋ ਸੱਚੇ ਪਾਤਸ਼ਾਹ ਉਹਨਾਂ ਦੀ ਤਿਲ ਤਿਲ ਭੇਟ ਕੀਤੀ ਸੇਵਾ ਲੇਖੇ ਵਿੱਚ ਲਾਏ, ਚੜ੍ਹਦੀਆਂ ਕਲਾਂ ਬਖਸ਼ੇ। ਸੋ ਇੰਨੀ ਸੇਵਾ ਪ੍ਰਵਾਨ ਕਰਨੀ। ਆਪ ਜੀ ਨੇ ਗੁਰਬਾਣੀ ਕਥਾ ਕੀਰਤਨ ਦਾ ਸਤਿਕਾਰ ਕੀਤਾ।
ਮਹਾਰਾਜ ਤਿਲ ਤਿਲ ਭੇਟ ਕੀਤਾ, ਲੇਖੇ ਵਿੱਚ ਲਾਏ, ਕਮਾਈਆਂ ਵਿੱਚ ਬਰਕਤਾਂ ਵਾਧੇ ਪਾਏ। ਹੜ੍ਹਾਂ ਨਾਲ ਪੀੜਤ ਲੋਕ ਨੇ, ਮਹਾਰਾਜ ਜੀ ਉਹਨਾਂ ਨੂੰ ਸਹਾਰਾ ਦੇਵੇ ਔਰ ਉਹਨਾਂ ਦੀ ਸੁਰੱਖਿਆ ਕਰੇ। ਇੰਨੀ ਸੇਵਾ ਪ੍ਰਵਾਨ ਜੀ, ਭੁੱਲ ਚੁੱਕ ਮਾਫ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।